ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Matt te parda ਵੀਡੀਓ ਬਾਰੇ। ਪੁਲਿਸ ਨੂੰ ਲੱਗਾ ਵਿੱਕੀ ਦੇ ਟਿਕਾਣੇ ਦਾ ਪਤਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਜਦੋਂ ਵਿੱਕੀ ਭੂਆ ਦੁਬਾਰਾ ਆਪਣੀ ਭੂਆ ਦੇ ਘਰ ਆਉਂਦਾ ਤਾਂ ਭੂਆ ਨੂੰ ਉਹਦੇ 'ਤੇ ਸ਼ੱਕ ਹੋ ਜਾਂਦਾ ਕਿ ਜ਼ਰੂਰ ਕੁਛ ਤਾਂ ਰਫੜਾ ਕਰਕੇ ਆਇਆ ਆ। ਭੂਆ ਆਪਣੇ ਆਪਣੇ ਭੂਆ ਵਿੱਕੀ ਦੇ ਘਰੇ ਫੋਨ ਲਗਾਉਂਦੀ ਆ ਅਤੇ ਦੱਸਦੀ ਆ ਕਿ ਵਿੱਕੀ ਸਾਡੇ ਕੋਲ ਆਇਆ ਹੋਇਆ ਆ ਅਤੇ ਕੱਲ੍ਹ ਦਾ ਆਇਆ ਹੋਇਆ ਆ। ਅਤੇ ਪਰ ਵਿੱਕੀ ਦੀ ਮੰਮੀ ਆ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਵਿੱਕੀ ਭੂਆ ਦੇ ਘਰ ਕਿਵੇਂ ਪਹੁੰਚ ਗਿਆ। ਅਤੇ ਉਹ ਭੂਆ ਨੂੰ ਕਹਿੰਦੀ ਆ ਕਿ ਤੁਸੀਂ ਇਸ ਨੂੰ ਰੋਕ ਕੇ ਰੱਖਿਓ, ਜਾਣ ਨਾ ਦਿਓ, ਅਸੀਂ ਹੁਣੀ ਤੁਹਾਡੇ ਕੋਲ ਆ ਰਹੇ ਹਾਂ। ਅਤੇ ਉਹ ਮੰਮੀ ਜਲਦੀ ਦੀ ਨਹੀਂ ਤਿਆਰ ਹੋਣ ਲੱਗ ਜਾਂਦੀ ਆ ਅਤੇ ਉਹ ਅਤੇ ਪ੍ਰੀਤ ਨੂੰ ਵੀ ਕਹਿ ਦਿੰਦੀ ਆ ਕਿ ਤੂੰ ਵੀ ਤਿਆਰ ਹੋ ਜਾ। ਪਰ ਪ੍ਰੀਤ ਪੁੱਛਦੀ ਆ ਕਿ ਕੀ ਹੋਇਆ ਮੰਮੀ ਜੀ, ਕਿੱਥੇ ਜਾਣਾ ਜੋ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤਿਆਰ ਹੋ ਜਾ? ਅਤੇ ਵਿੱਕੀ ਦੀ ਮੰਮੀ ਸਾਰੀ ਸਟੋਰੀ ਦੱਸਦੀ ਆ ਕਿ ਵਿੱਕੀ ਆਪਣੀ ਭੂਆ ਦੇ ਘਰ ਗਿਆ ਹੋਇਆ ਆ ਗਿਆ ਹੋਇਆ ਅਤੇ ਤੂੰ ਜਲਦੀ ਤਿਆਰ ਹੋ ਜਾ, ਆਪਾਂ ਉੱਥੇ ਜਾਂਦੇ ਹਾਂ। ਅਤੇ ਉਹ ਉਹ ਵੀ ਪ੍ਰੀਤ ਤਿਆਰ ਹੋਣ ਲੱਗ ਜਾਂਦੀ ਹੈ। ਉੱਧਰ ਭੂਆ ਦੀ ਨੂੰਹ ਭੂਆ ਨੂੰ ਬੋਲਦੀ ਆ ਕਿ ਤੁਸੀਂ ਕਿਉਂ ਰੋਕ ਰਹੇ ਹੋ ਇਸ ਨੂੰ, ਇਸ ਨੂੰ ਜਾਣ ਦਿਓ, ਆਪਾਂ ਰੋਕ ਕੇ ਕੀ ਕਰਨਾ ਇਸ ਨੂੰ। ਅਤੇ ਵਿੱਕੀ ਵੀ ਜਾਣ ਲਈ ਰੈਡੀ ਹੋਣ ਲੱਗ ਜਾਂਦਾ ਆ। ਅਤੇ ਉਹ ਜਦੋਂ ਵਿੱਕੀ ਰੈਡੀ ਹੁੰ ਜਦੋਂ ਜਦੋਂ ਵਿੱਕੀ ਦੀ ਮੰਮੀ ਭੂਆ ਦੇ ਘਰ ਆਉਂਦੀ ਆ ਤਾਂ ਪੁਲਿਸ ਨੂੰ ਵੀ ਪਤਾ ਲੱਗ ਜਾਂਦਾ ਆ ਕਿ ਵਿੱਕੀ ਕਿੱਥੇ ਆ। ਉਹ ਵੀ ਉਸ ਉਹਨਾਂ ਦਾ ਪਿੱਛਾ ਕਰਨ ਲੱਗ ਜਾਂਦੀ ਆ ਕਰਨ ਲੱਗ ਜਾਂਦੀ ਆ। ਉਹਨਾਂ ਤੋਂ ਆਉਣ ਤੋਂ ਪਹਿਲਾਂ ਹੀ ਵਿੱਕੀ ਉੱਥੋਂ ਚਲਿਆ ਜਾਂਦਾ ਆ ਅਤੇ ਉਹ ਚਲਿਆ ਜਾਂਦਾ ਏ। ਅਤੇ ਜਦੋਂ ਵਿੱਕੀ ਦੀ ਮੰਮੀ ਭੂਆ ਦੇ ਘਰ ਆਉਂਦੀ ਹੈ ਅਤੇ ਉਹ ਬੋਲਦੀ ਹੈ ਕਿ ਤੁਸੀਂ ਇਸ ਨੂੰ ਰੋਕਿਆ ਕਿਉਂ ਨਹੀਂ? ਅਤੇ ਭੂਆ ਕਹਿੰਦੀ ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਉਹ ਰੁ ਰੁਕਿਆ ਨਹੀਂ। ਉਹ ਕਹਿੰਦਾ ਮੈਂ ਆਪਣੇ ਘਰ ਜਾ ਰਿਹਾ ਹਾਂ ਅਤੇ ਇਸ ਕਰਕੇ ਸਾਡੇ ਕੋਲੋਂ ਉਹ ਚਲਾ ਗਿਆ। ਪ੍ਰੀਤ ਸਾਰੀ ਕਹਾਣੀ ਭੂਆ ਨੂੰ ਦੱਸ ਦਿੰਦੀ ਆ ਕਿ ਵਿੱਕੀ ਕਿਉਂ ਭੱਜਿਆ ਫਿਰ ਰਿਹਾ ਆ ਅਤੇ ਭੂਆ ਵੀ ਸੁਣ ਕੇ ਹੈਰਾਨ ਹੋ ਜਾਂਦੀ ਆ। ਅਤੇ ਆਪਾਂ ਅੱਗੇ ਦੇਖਾਂਗੇ ਕਿ ਅੱਗੇ ਵਿੱਕੀ ਦਾ ਕੀ ਬਣਦਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।